ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਐਨ ਪੀ ਕੇ ਜਿਹੜਾ ਕਿ ਗੋਭ ਸਮੇਂ, ਝੰਡਾ ਪੱਤਾ ਨਿਕਲਣ ਸਮੇਂ ਤੇ ਦੂਸਰਾ ਆਪਾਂ ਜਿਹੜਾ ਬੂਰ ਸਮੇਂ ਜਾਂ ਮਿਲਕ ਸਟੇਜ 'ਤੇ ਕਰਨਾ, ਉਹਦੇ ਬਾਰੇ ਕਿਸਾਨ ਵੀਰ ਪੁੱਛਦੇ ਸੀ, ਕਿਉਂਕਿ ਕਈ ਕਿਸਾਨ ਵੀਰ ਜਿਹੜੇ ਇਕੱਲਾ ਐਨ ਪੀ ਕੇ ਉਹ ਕਰਨਾ ਚਾਹੁੰਦੇ ਹੁੰਦੇ ਕਿ ਅਸੀਂ ਪੂਰਾ ਹੰਡਰਡ ਪਰਸੈਂਟ ਜਿਹੜਾ ਹੈਗਾ ਰਿਜ਼ਲਟ ਇਹ ਤੋਂ ਲੈਣਾ, ਪੂਰੀ ਜਿੰਨੀ ਸਿਫਾਰਸ਼ ਹੈ ਡੋਜ਼ 'ਤੇ ਪੂਰੀ ਮਾਤਰਾ ਦੇ ਵਿੱਚ ਦੋ ਸਪਰੇਆਂ ਅਤੇ ਇਕੱਲੀ ਕਰਨੀ ਹੈ। ਕਿਉਂਕਿ ਆਮ ਤੌਰ 'ਤੇ ਆਪਾਂ ਨੂੰ ਕੀ ਹੁੰਦਾ ਕਿ ਨਾਲ ਐਨ ਪੀ ਕੇ ਦੇ ਕਿਸਾਨ ਵੀਰ ਬੋਰਨ ਵੀ ਕਰਦੇ, ਬੋਰਨ ਦਾ ਵੀ ਬੜਾ ਵਧੀਆ ਬੈਨੀਫਿਟ ਹੁੰਦਾ, ਪੈਂਦਾ ਸਾਰਾ ਉਹ ਸੱਤਰ ਅੱਸੀ ਗ੍ਰਾਮ ਤਾਂ ਹੀ ਆ ਪ੍ਰਤੀ ਏਕੜ ਦੇ ਹਿਸਾਬ ਨਾਲ। ਅਤੇ ਉੱਲੀ ਨਾਸ਼ਕ ਆ ਜਿਹੜਾ ਟੈਬੂਕੋਨਾਜ਼ੋਲ, ਉਹ ਆਪਸ਼ਨਲ ਹੁੰਦਾ ਕਿ ਤੁਸੀਂ ਇਹ ਝੰਡਾ ਪੱਤਾ ਜਿਵੇਂ ਨਿਕਲਦਾ ਗੋਭ ਟਾਈਮ ਜਾਣੀ ਪਝੱਤਰ ਅਠੱਤਰ ਦਿਨ 'ਤੇ ਜਦੋਂ ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਕਰਨਾ ਉਦੋਂ ਕਰਨਾ, ਜਾਂ ਉਦੋਂ ਪੰਜ ਸੱਤ ਦਸ ਦਿਨ ਬਾਅਦ ਜਦੋਂ ਸਿੱਟੇ ਨਿਕਲਣੇ ਸ਼ੁਰੂ ਹੋ ਜਾਂਦੇ ਉਦੋਂ ਤੁਸੀਂ ਕਰਨਾ, ਮਤਲਬ ਸਟਾਰਟਿੰਗ ਹੋ ਜਾਂਦੀ ਹੈ। ਪਰ ਆਪਾਂ ਕੋਸ਼ਿਸ਼ ਕਰਨੀ ਕਿ ਨਸਾਰਾ ਖਤਮ, ਸੋਰੀ ਜਿਹੜਾ ਨਸ਼ਾਰਾ ਨਸਾਰਾ ਪੂਰਾ ਹੋਣ ਤੋਂ ਪਹਿਲਾਂ ਜ਼ਰੂਰਤ ਅਨੁਸਾਰ ਜਿਹੜਾ ਉੱਲੀ ਨਾਸ਼ਕ, ਜੇ ਤੁਹਾਨੂੰ ਕੋਈ ਸਮੱਸਿਆ ਲੱਗਦੀ ਹੈ, ਜਾਂ ਤੁਸੀਂ ਜਿਵੇਂ ਆਪਾਂ ਝੰਡਾ ਪੱਤਾ ਰੋਗ ਰਹਿਤ ਰੱਖਣ ਵਾਸਤੇ, ਬਿਮਾਰੀ ਰਹਿਤ ਬੀਜ ਪੈਦਾ ਕਰਨ ਵਾਸਤੇ ਜੇ ਤੁਸੀਂ ਕਰਨਾ ਚਾਹੁੰਦੇ ਆ ਟੈਬੂਕੋਨਾਜ਼ੋਲ ਆ ਜਾਂ ਪ੍ਰੋਪੀਕੋਨਾਜ਼ੋਲ ਆ ਜਾਂ ਜਾਂ ਕੰਬੀਨੇਸ਼ਨ 'ਚ ਆਉਂਦੇ ਆ ਵੱਖ ਵੱਖ ਉੱਲੀ ਨਾਸ਼ਕ, ਉਹ ਕਰਨਾ ਚਾਹੁੰਦੇ ਆ। ਐਨ ਪੀ ਕੇ ਜਿਹੜੀ ਤੇਰ੍ਹਾਂ ਜ਼ੀਰੋ ਪੰਤਾਲੀ, ਪਹਿਲਾਂ ਤਾਂ ਇਹ ਜਿਹੜੀ ਬੈਸਟ ਕਿਉਂ ਆ, ਜਿਹੜੇ ਕੋਈ ਨਵੇਂ ਸੁਣਨ ਵਾਲੇ ਕਿਸਾਨ ਵੀਰ ਆ ਉਹਨਾਂ ਨੂੰ ਮੈਂ ਦੱਸ ਦਿਆਂ ਕਿ ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ 'ਚ ਪੰਤਾਲੀ ਪਰਸੈਂਟ ਪੋਟਾਸ਼ ਤੱਤ ਹੁੰਦਾ ਅਤੇ ਤੇਰ੍ਹਾਂ ਪਰਸੈਂਟ ਨਾਈਟ੍ਰੇਟ ਨਾਈਟ੍ਰੋਜਨ, ਜਿਹੜੀ ਕਿ ਪੋਟਾਸ਼ ਦੀ ਐਫੀਸ਼ੀਐਂਸੀ ਵਧਾਉਣੀ, ਉਹਨੂੰ ਬੂਸਟ ਦੇਣ ਵਾਸਤੇ ਇਹ ਜਿਹੜਾ ਹੈਗਾ ਇੰਨੀ ਕੁ ਇਹਦੇ ਵਿੱਚ ਨਾਈਟ੍ਰੋ ਨਾਈਟ੍ਰੇਟ ਨਾਈਟ੍ਰੋਜਨ ਆ ਸਿਰਫ ਤੇਰ੍ਹਾਂ ਪਰਸੈਂਟ, ਜਿਹੜੀ ਕਿ ਆਮ ਕਿਸਾਨ ਵੀਰਾਂ ਦੀ ਜਿਹੜੀ ਧਾਰਨਾ ਕਿ ਇਹਦੇ ਨਾਲ ਜੀ ਸਾਨੂੰ ਯੂਰੀਆ ਮਿਲ ਜੂ ਜਾਂ ਕੱਦ ਵੱਧ ਜੂ, ਬਿਲਕੁਲ ਨਹੀਂ। ਇਹ ਸਿਰਫ ਪੋਟਾਸ਼ ਦੀ ਐਫੀਸ਼ੀਐਂਟਲੀ ਵਰਤੋਂ ਕਰਨ ਵਾਸਤੇ ਬੂਟੇ ਦੀ ਮਦਦ ਕਰਦੀ ਹੈ, ਜਿਹੜੀ ਕਿ ਗੋਭ ਦੇ ਸਮੇਂ ਆਪਾਂ ਸਪਰੇਅ ਕਰਨੀ ਆ। ਬੈਸਟ ਕੰਪਲੈਕਸ ਤਾਂ ਹੈ, ਇੱਕ ਤਾਂ ਇਹਨੇ ਦਾਣਿਆਂ ਦੀ ਗਿਣਤੀ, ਫੁੱਲਾਂ ਦੀ ਗਿਣਤੀ ਵਧੂਗੀ ਜਦੋਂ ਨਸਾਰਾ ਹੋਣਾ, ਉਦੋਂ ਪਹਿਲਾਂ ਆਪਾਂ ਇੱਕ ਸਪਰੇਅ ਕੀਤੀ ਹੋਊਗੀ ਤਾਂ ਦਾਣਿਆਂ ਦੀ ਗਿਣਤੀ ਇੱਕ ਸਿੱਟੇ ਦੇ ਵਿੱਚ ਵਧਾਉਂਦਾ ਹੈ। ਫਿਰ ਥਾਊਸੈਂਡ ਗ੍ਰੇਨ weight, ਹਜ਼ਾਰ ਦਾਣੇ ਦਾ ਵਜਨ ਜਿਹਨੂੰ ਆਪਾਂ ਟੈਸਟ weight ਕਹਿ ਦਿੰਦੇ ਹਾਂ, ਦਾਣੇ ਇਹਦੇ ਨਾਲ ਹੈਵੀ ਹੁੰਦੇ ਆ ਜਦੋਂ, ਕਿਉਂਕਿ ਆਪਾਂ ਇੱਕ ਗੋਭ ਟਾਈਮ ਕਰ ਦੇਣਾ, ਇੱਕ ਬੂਰ ਪੈਣ ਸਮੇਂ ਜਾਂ ਮਿਲਕ ਸਟੇਜ 'ਤੇ ਦੁੱਧ ਦਾ ਭਰਨ ਸਮੇਂ ਕਰ ਦੇਣਾ, ਦਾਣੇ ਦਾ ਵਜਨ ਵੱਧਦਾ। ਫਿਰ ਕੁਆਲਿਟੀ ਕਿਵੇਂ ਵੱਧਦੀ ਕਿ ਇਹਦਾ ਪ੍ਰੋਟੀਨ ਕੰਟੈਂਟ ਜਿਹੜਾ ਹੈਗਾ ਦਾਣੇ ਦਾ ਇਹ ਵਧਾਉਂਦਾ, ਪ੍ਰੋਟੀਨ ਕੰਟੈਂਟ ਵਧਾਉਂਦਾ ਅਤੇ ਜਦੋਂ ਦਾਣਾ ਜਿਹੜਾ ਹੈਗਾ ਪੂਰਾ ਸਾਈਜ਼ ਸ਼ੇਪ ਪੂਰਾ ਬਣਨਾ, ਕਿਉਂਕਿ ਇਹਨੇ ਜਿੰਨਾ ਫੂਡ ਮਟੀਰੀਅਲ ਸਟੋਰ ਆ, ਭੋਜਨ ਪਦਾਰਥ ਡਰਾਈ ਮੈਟਰ ਸਟੋਰ ਕੀਤੀ ਹੋਈ ਬੂਟੇ ਨੇ ਆਪਦੇ ਵਾਧੇ ਦੌਰਾਨ, ਉਹਨੂੰ ਪੂਰਾ ਐਫੀਸ਼ੀਐਂਟਲੀ, ਪੂਰਾ ਮਤਲਬ ਪੂਰੀ ਆਪਦੀ ਕਾਰਜਕੁਸ਼ਲਤਾ ਦੇ ਨਾਲ ਉਹ ਦਾਣੇ ਵੱਲ ਨੂੰ ਮੂਵ ਕਰਾਉਣਾ ਅਤੇ ਦਾਣੇ ਦਾ ਪੂਰਾ ਜਿਹੜਾ ਸਾਈਜ਼ ਸ਼ੇਪ ਅਤੇ ਵਜਨ ਅਤੇ ਕੁਆਲਿਟੀ, ਪ੍ਰੋਟੀਨ ਕੰਟੈਂਟ ਵਧਣ ਨਾਲ ਕੁਆਲਿਟੀ ਚਮਕ ਵੱਧਦੀ ਹੈ। ਫਿਰ ਇਹਨੇ ਜਦੋਂ ਆਪਾਂ ਦੋ ਸਪਰੇਆਂ ਕਰਨੇ, ਇਹਨੇ ਥੋੜ੍ਹਾ ਥੋੜ੍ਹਾ ਪ੍ਰੋਟਾਈ ਜਿਹੜਾ ਪ੍ਰੋਟੀਨ ਕੰਟੈਂਟ ਆ ਸਟੈਮ ਨੂੰ, ਤਣੇ ਨੂੰ ਸਟਰੈਂਥ ਦੇਣ ਵਾਸਤੇ ਅਤੇ ਤਣੇ ਨੂੰ ਸਟਰੈਂਥ ਦੇਣ ਵਾਸਤੇ ਅਤੇ ਜਿਹੜੀ ਮੂਵਮੈਂਟ ਉਹਨੇ ਜ਼ਰੂਰਤ ਅਨੁਸਾਰ ਮੋਇਸਚਰ ਕੰਟੈਂਟ ਜਾਂ ਥੋੜ੍ਹੇ ਬਹੁਤੇ ਤੱਤ ਜਿੰਨੇ ਕੁ ਚਾਹੀਦੇ ਇਹ ਸਟੇਜ ਦੇ ਉੱਤੇ ਜ਼ਮੀਨ ਤੋਂ ਲੈਣ ਵਾਸਤੇ ਤਣੇ ਨੂੰ ਸਟਰੈਂਥ ਦਿੰਦਾ ਜਿਹੜਾ ਆਪਾਂ ਇਹ ਤੇਰ੍ਹਾਂ ਜ਼ੀਰੋ ਪੰਤਾਲੀ ਸਪਰੇਅ ਕਰਦੇ। ਫਿਰ ਸਟਰੈਸ ਤੋਂ ਬਚਾਉਣ ਵਾਸਤੇ ਜਿਹੜਾ ਮੇਨ ਪਰਪਸ ਹੈ ਕਿ ਹੀਟ ਸਟਰੈਸ ਤੋਂ ਦਾਣਾ ਭਰਨ ਸਮੇਂ ਬਚਾਉਣ ਵਾਸਤੇ ਬੈਸਟ ਕੰਪਲੈਕਸ ਹੈ ਤੇਰ੍ਹਾਂ ਜ਼ੀਰੋ ਪੰਤਾਲੀ। ਜਿਹੜੇ ਕਿਸਾਨ ਵੀਰ ਕਰਦੇ ਪਿਛਲੇ ਸਾਲਾਂ ਤੋਂ, ਜਿਨ੍ਹਾਂ ਨੇ ਇੱਕ ਵਾਰੀ ਵਰਤ ਲਈ ਹੈ ਝੋਨੇ 'ਚ ਜਾਂ ਕਣਕ ਦੇ ਵਿੱਚ, ਉਹ ਹਰ ਸਾਲ ਇਹੀ ਕਰਦੇ ਆ। ਪੂਰੀ ਜੇ ਆਪਾਂ ਡੋਜ਼ ਦੀ ਗੱਲ ਕਰੀਏ ਤਾਂ ਦੋ ਪਰਸੈਂਟ ਦੀ ਕਿਸਾਨ ਵੀਰੋ ਸਿਫਾਰਸ਼ ਹੈ, ਸੌ ਲੀਟਰ ਪਾਣੀ ਮਗਰ ਦੋ ਕਿੱਲੋ ਅਤੇ ਦੋ ਸੌ ਲੀਟਰ ਪਾਣੀ 'ਚ ਚਾਰ ਕਿੱਲੋ। ਜੇ ਤੁਸੀਂ ਇਕੱਲੀ ਕਰਨੀ ਆ, ਚਾਰ ਕਿੱਲੋ ਗੋਭ ਸਮੇਂ, ਚਾਰ ਕਿੱਲੋ ਬੂਰ ਪੈਣ ਸਮੇਂ ਜਾਂ ਮਿਲਕ ਸਟੇਜ 'ਤੇ ਕਰੋਗੇ ਤਾਂ ਬੈਸਟ ਇੱਕ ਨੰਬਰ ਰਿਜ਼ਲਟ। ਫਿਰ ਆਪਾਂ ਥੋੜ੍ਹਾ ਇਕਨੋਮਿਕਲੀ ਕਿਸਾਨ ਵੀਰ ਕਹਿੰਦੇ ਕਿ ਇਹਦਾ ਜਿਵੇਂ ਡੇਢ ਸੌ ਤੋਂ ਦੋ ਸੌ ਪੈ ਗਿਆ, ਜੇ ਚਾਰ ਕਿੱਲੋ ਪਾਇਆ ਤਾਂ ਛੇ ਸੌ ਤੋਂ ਅੱਠ ਸੌ ਪ੍ਰਤੀ ਏਕੜ ਦੇ ਹਿਸਾਬ ਨਾਲ, ਤਾਂ ਡੇਢ ਕਿੱਲੋ ਜਾਂ ਦੋ ਕਿੱਲੋ ਕਿਸਾਨ ਵੀਰ ਜਿਹੜਾ ਹੈਗਾ ਕਰ ਲੈਂਦੇ, ਉਹਦੇ ਨਤੀਜੇ ਵੀ ਚੰਗੇ ਆਏ। ਤੁਸੀਂ ਬਾਕੀ ਜਿਹੜੇ ਜਿਹੜੇ ਕਰਦੇ ਥੱਲੇ ਕਮੈਂਟ ਕਰਕੇ ਵੀ ਦੱਸ ਸਕਦੇ ਆ। ਤਾਂ ਤੁਸੀਂ ਡੇਢ ਕਰ ਲਓ, ਦੋ ਕਰ ਲਓ, ਢਾਈ ਕਰ ਲਓ, ਤਿੰਨ ਕਰ ਲਓ, ਜਿੰਨਾ ਤੁਹਾਡਾ ਜਿਹੜਾ ਹੈਗਾ ਅਲਾਓ ਕਰਦਾ ਇਕਨੋਮਿਕ ਕੰਡੀਸ਼ਨ, ਜਿੰਨਾ ਕੁ ਤੁਸੀਂ ਕਰਨਾ ਚਾਹੁੰਦੇ ਖਰਚਾ ਉਨਾ ਕੁ ਪਾ ਲਓ, ਉਨਾ ਆਪਾਂ ਨੂੰ ਬੈਨੀਫਿਟ ਇਸ ਚੀਜ਼ ਦਾ ਮਿਲੂਗਾ। ਬੈਨੀਫਿਟ ਜ਼ਰੂਰ ਮਿਲੂਗਾ, ਲਾਜ਼ਮੀ ਮਿਲੂਗਾ। ਜਿੰਨਾ ਕੁ ਆਪਾਂ ਪਾਵਾਂਗੇ ਉਨਾ ਕੁ ਬੈਨੀਫਿਟ ਆਪਾਂ ਨੂੰ ਲਾਜ਼ਮੀ ਮਿਲੂਗਾ। ਇੱਕ ਸਪਰੇਅ ਕਰਾਂਗੇ ਉਨਾ ਬੈਨੀਫਿਟ ਮਿਲ ਜੂਗਾ, ਜੇ ਆਪਾਂ ਦੋ ਸਪਰੇਆਂ ਕਰਾਂਗੇ ਤਾਂ ਉਨਾ ਬੈਨੀਫਿਟ, ਉਨਾ ਆਪਾਂ ਨੂੰ ਲਾਭ ਮਿਲ ਜੂਗਾ। ਲਾਭ ਲਾਜ਼ਮੀ ਮਿਲੂਗਾ। ਮੋਇਸਚਰ ਸੋਰੀ ਜਿਹੜਾ ਟੈਂਪਰੇਚਰ ਸਟਰੈਸ ਤੋਂ ਅਤੇ ਮੋਇਸਚਰ ਸਟਰੈਸ ਤੋਂ ਇਹ ਜਿਹੜੀ ਫਸਲ ਨੂੰ ਬਚਾਉਂਦਾ। ਖਾਸ ਤੌਰ 'ਤੇ ਜਿਵੇਂ ਹੁਣ ਤਾਪਮਾਨ ਹਾਈ ਹੋਣਾ, ਦਾਣੇ ਭਰਨ ਸਮੇਂ ਕਈ ਵਾਰੀ ਨਾ ਪਿਛਲੇ ਸਾਲਾਂ ਦੇ ਵਿੱਚ ਕਣਕ ਕਿਸਾਨ ਵੀਰਾਂ ਦੀ ਵਿਛ ਗਈ ਅਤੇ ਉੱਥੇ ਉਹਨਾਂ ਨੂੰ ਇਹ ਸੀਗਾ ਕਿ ਸਾਡਾ ਝਾੜ ਨਾ ਘੱਟ, ਜਿਵੇਂ ਮਿਲਕ ਸਟੇਜ 'ਤੇ ਸਪੈਸ਼ਲੀ, ਤਾਂ ਉੱਥੇ ਆਪਾਂ ਤੇਰ੍ਹਾਂ ਜ਼ੀਰੋ ਪੰਤਾਲੀ 'ਤੇ ਉੱਲੀ ਨਾਸ਼ਕ ਵਗੈਰਾ ਕਰਵਾਇਆ ਤਾਂ ਇਹਦੇ ਵੀ ਸ਼ਾਨਦਾਰ ਰਿਜ਼ਲਟ ਮਿਲੇ। ਅਤੇ ਵਾਰ-ਵਾਰ ਕਹਿਣ ਦਾ ਮੇਰਾ ਮਕਸਦ ਇਹ ਹੁੰਦਾ ਕਿ ਬੈਸਟ ਇਹ ਕੰਪਲੈਕਸ ਆ, ਸਭ ਤੋਂ ਸ਼ਾਨਦਾਰ ਨਤੀਜੇ ਇਹਦੇ ਮਿਲਦੇ। ਕਰੋਗੇ ਤਾਂ ਇੱਕ ਵਾਰੀ ਸਪਰੇਅ ਕਰੋਗੇ ਤਾਂ ਫਾਇਦਾ ਦੇਖੋਗੇ, ਤਾਂ ਵਾਰ-ਵਾਰ ਇਹੀ ਕਰੋਗੇ, ਚਾਹੇ ਇਹਨੂੰ ਕਣਕ 'ਚ ਕਰੋ, ਝੋਨੇ 'ਚ ਕਰੋ, ਸਬਜ਼ੀਆਂ 'ਚ ਕਰੋ, ਫਲਾਂ ਦੇ ਵਿੱਚ ਕਰੋ। ਬਹੁਤ ਵਧੀਆ ਕੰਪਲੈਕਸ। ਬਹੁਤ ਬਹੁਤ ਧੰਨਵਾਦ।